ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਚੈਨਲ ਤੇ। ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਵਰ੍ਹੇ ਦੀਆਂ ਮੁਬਾਰਕਾਂ। ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਨਵਾਂ ਵਰ੍ਹਾ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਸੋ ਜਿਹੜੀ ਅੱਜ ਆਪਾਂ ਗੱਲਬਾਤ ਕਰਨੀ ਆ, ਉਹ ਹੈਗੀ ਆ RRSP ਤੇ ਜਿਹੜੀਆਂ ਵੀ ਪੈਨਸ਼ਨ ਮਿਲਦੀਆਂ ਨੇ ਕੈਨੇਡਾ ਦੇ ਵਿੱਚ, ਜਿਹੜੀਆਂ ਲੇਟਰ ਸਟੇਜ ਦੇ ਵਿੱਚ ਬੰਦਾ ਇੰਜੋਏ ਕਰਦਾ। ਜਦੋਂ ਵੀ ਕਿਤੇ ਚਰਚਾ ਚੱਲਦੀ ਆ, ਇੰਡੀਆ ਬੈਠੇ ਹੁੰਦੇ ਸੀਗੇ ਜਾਂ ਇੱਥੇ ਵੀ, ਕਿ ਇਹਦਾ ਬੈਨੀਫਿਟ ਕੀ ਹੈ, ਤਾਂ ਆਮ ਇੱਕ ਪੁਆਇੰਟ ਨਿਕਲ ਕੇ ਆ ਜਾਂਦਾ ਕਿ ਉਰੇ ਕੰਮ ਕੀਤੇ ਦਾ ਮੁੱਲ ਪੈ ਜਾਂਦਾ, ਅਖੀਰ ਤੇ ਉਰੇ ਪੈਨਸ਼ਨ ਮਿਲ ਜਾਂਦੀ ਆ। ਸੋ ਜਿਹੜੀ ਅਖੀਰ ਤੇ ਪੈਨਸ਼ਨ ਮਿਲਦੀ ਆ ਸਰਕਾਰ ਵੱਲੋਂ ਹਰੇਕ ਨੂੰ, ਜਾਂ ਜਿਹੜੇ ਆਪਸ਼ਨ ਦਿੱਤੇ ਹੋਏ ਨੇ ਜਿਨ੍ਹਾਂ ਨੂੰ ਵਰਤ ਕੇ ਲੇਟਰ ਸਟੇਜ ਦੇ ਵਿੱਚ ਆਪਾਂ ਪੈਸੇ ਨੂੰ ਲੈ ਕੇ ਜਾ ਸਕਦੇ ਹਾਂ ਤੇ ਜਿਹੜੀ ਉਹ ਉਮਰ ਆ ਉਹਨੂੰ ਇੰਜੋਏ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਹੋਊਗੀ ਅੱਜ ਦੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਆਉਂਦਾ OAS, ਉਹ ਹੈਗੀ ਆ ਓਲਡ ਏਜ ਸਿਕਿਉਰਿਟੀ, ਜਿਹੜੀ ਕਿ ਗੌਰਮੈਂਟ ਵੱਲੋਂ ਦਿੱਤੀ ਜਾਂਦੀ ਆ 65 ਸਾਲ ਦੀ ਉਮਰ ਤੋਂ ਬਾਅਦ ਜਿਹੜਾ ਵੀ ਜਣਾ ਕੈਨੇਡਾ ਦੇ ਵਿੱਚ 10 ਸਾਲ ਰਹਿ ਲੈਂਦਾ। ਸੋ ਉਹਦੇ ਵਿੱਚ ਤੁਸੀਂ ਕੀ ਕੰਮ ਕੀਤਾ, ਕੰਮ ਦੇ ਦੌਰਾਨ ਕੀ ਕੰਟਰੀਬਿਊਟ ਕੀਤਾ, ਉਹ ਚੀਜ਼ਾਂ ਨਹੀਂ ਮੈਟਰ ਕਰਦੀਆਂ। ਇਹਦੇ ਵਿੱਚ ਜਿਹੜਾ ਮੈਟਰ ਕਰਦਾ, ਉਹ ਕਰਦਾ ਤੁਹਾਡੀ ਰੈਜ਼ੀਡੈਂਸੀ ਤੇ ਤੁਹਾਡੀ ਜਿਹੜੀ ਏਜ ਆ, ਉਹ 65 ਪਲੱਸ ਹੋਣੀ ਚਾਹੀਦੀ ਆ ਤੇ ਤੁਸੀਂ ਇਹ ਦੇਸ਼ ਦੇ ਵਿੱਚ 10 ਸਾਲ ਰੈਜ਼ੀਡੈਂਟ ਹੋਣੇ ਚਾਹੀਦੇ ਹੋ, ਤੁਹਾਨੂੰ OAS ਮਿਲਦੀ ਹੈ, ਜਿਹਦੀ ਕਿ ਅਮਾਊਂਟ 600 ਤੋਂ ਲੈ ਕੇ 650 ਦੇ ਵਿੱਚ ਵੇਰੀ ਕਰਦੀ ਰਹਿੰਦੀ ਆ। OAS ਦੇ ਵਿੱਚ ਕਿਹੜੀ ਹੋਰ ਲੇਅਰ ਆ ਗੌਰਮੈਂਟ ਵੱਲੋਂ ਦਿੱਤੀ ਗਈ, ਉਹ ਹੈਗੀ GIS, Guaranteed Income Supplement, ਜਿਹੜੀ ਕਿ ਇਨਸ਼ੋਰ ਕਰਦੀ ਹੈ ਕਿ ਜਿਹੜੇ ਲੋ ਇਨਕਮ ਅਰਨਰ ਨੇ ਉਹ ਵੀ ਇੱਕ ਲਾਈਫ ਸਟਾਈਲ ਨੂੰ ਪ੍ਰੋਟੈਕਟ ਕਰ ਸਕਣ, ਉਹ ਹੈਲਪ ਕਰਦੀ ਹੈ, OAS ਦੇ ਵਿੱਚ ਪੇ ਕੀਤੀ ਜਾਂਦੀ ਹੈ। ਦੂਜੇ ਨੰਬਰ ਤੇ ਆਉਂਦੀ ਹੈ CPP, Canada Pension Plan. Canada Pension Plan ਇੱਕ ਬਹੁਤ ਫੇਮਸ ਪਲਾਨ ਆ। ਆਮ ਤੁਸੀਂ ਆਪਣੇ ਚੈੱਕਾਂ ਦੇ ਉੱਤੇ ਦੇਖਿਆ ਹੋਣਾ, ਜਦੋਂ ਡਿਡਕਸ਼ਨ ਹੁੰਦੀ ਆ, EI ਕੱਟੀ ਜਾਂਦੀ ਆ, CPP ਕੱਟੀ ਜਾਂਦੀ ਆ ਤੇ ਫੈਡਰਲ ਟੈਕਸ ਕੱਟਿਆ ਜਾਂਦਾ। ਸੋ ਜਿਹੜੀ ਉਹ CPP ਆ, ਉਹ ਹਰੇਕ ਚੈੱਕ ਦੇ ਉੱਤੇ ਕੱਟੀ ਜਾਂਦੀ ਹੈ ਜਿਹੜਾ ਕਿ ਬੰਦਾ ਕੰਮ ਕਰਦਾ, ਉਹ ਉਹਦੇ EMPLOYER ਵੱਲੋਂ ਦੋਵੇਂ ਪਾਰਟ ਪੇ ਕੀਤੇ ਜਾਂਦੇ ਨੇ। ਜਿਹੜਾ ਬੰਦਾ ਸੈਲਫ EMPLOYED ਆ, ਉਹ ਦੋਵੇਂ ਪਾਰਟ ਖੁਦ ਪੇ ਕਰਦਾ ਜਦੋਂ ਟੈਕਸ ਭਰਨਾ ਸਾਲ ਦੇ ਐਂਡ ਦੇ ਵਿੱਚ। ਸੋ ਉਹ ਕੀ ਆ, ਫੋਰ ਐਗਜ਼ਾਮਪਲ ਕੋਈ 25 ਸਾਲਾਂ ਦਾ ਇਹ ਦੇਸ਼ 'ਚ ਆ ਗਿਆ, ਉਹ 65 ਦਾ ਰਿਟਾਇਰ ਹੁੰਦਾ, ਤਾਂ ਉਹਨੇ 40 ਸਾਲ ਕੰਮ ਕਰਨਾ, ਉਹਦੇ ਰਾਹੀਂ ਉਹਨੇ ਡਿਡਕਸ਼ਨਸ ਕਰਵਾਉਂਦੇ ਜਾਣਾ, ਤਾਂ ਉਹ ਐਲੀਜੀਬਲ ਹੋ ਜਾਂਦਾ CPP ਲਈ। ਸੋ ਜਿਹੜੀ CPP ਆ, ਔਨ the base of ਉਹਨੇ ਕਿੰਨਾ ਕੰਟਰੀਬਿਊਟ ਕੀਤਾ ਆਪਣੇ ਥਰੂ ਆਊਟ ਲਾਈਫ ਦੇ ਵਿੱਚ, ਉਹ 700-800 ਤੋਂ ਵੇਰੀ ਕਰਕੇ 1300-1400 ਤੱਕ ਜਾ ਸਕਦੀ ਹੈ ਵੀ ਉਹਨੇ ਕਿੰਨੇ ਕੁ ਸਾਲ ਕੰਟਰੀਬਿਊਟ ਕੀਤਾ। ਸੋ ਬੇਸਿਕਲੀ ਜਿਹੜਾ joint of CPP and joint of OAS, ਇਹਨਾਂ ਦੋਹਾਂ ਨੂੰ ਮਿਲਾ ਕੇ ਜਿਹੜੀ ਇੱਕ ਚੀਜ਼ ਬਣਦੀ ਆ, ਇਹ ਪੈਨਸ਼ਨ ਨੇ ਕੈਨੇਡਾ ਦੇ ਵਿੱਚ ਜਿਹੜੀਆਂ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਨੇ। ਇਹਨਾਂ ਤੋਂ ਬਿਨਾਂ ਜਿਹੜਾ ਅੱਜ ਕੱਲ੍ਹ ਚੈਲੰਜ ਮੇਨ ਆ ਰਿਹਾ, ਉਹ ਇਹ ਆ ਕਿ CPP ਤੇ OAS ਦੀ ਅਮਾਊਂਟ ਮਿਲਾ ਕੇ ਜਿਹੜੀ ਪੈਨਸ਼ਨ ਮਿਲਦੀ ਆ, ਉਹ ਇਨਫਲੇਸ਼ਨ ਇੰਨੀ ਵੱਧ ਚੁੱਕੀ ਆ, ਉਹ 65 ਸਾਲ ਤੋਂ ਬਾਅਦ ਲੋਕਾਂ ਨੂੰ ਰਿਟਾਇਰ ਹੋਣ ਨਹੀਂ ਦੇ ਰਹੀ, ਹੈ ਨਾ, ਕਿਉਂਕਿ ਜਿਹੜਾ ਉਹ 1500 2000 ਅਮਾਊਂਟ ਆ, ਉਹਦੇ ਨਾਲ ਜਿਹੜੇ ਉਹਦੇ ਬੇਸਿਕ ਖਰਚੇ ਨੇ ਉਹ ਨਹੀਂ ਪੂਰੇ ਹੋ ਰਹੇ। ਸੋ ਉਹਦੇ ਲਈ ਗੌਰਮੈਂਟ ਵੱਲੋਂ ਕੀ ਕੀ ਪਲਾਨ ਨੇ, ਲਾਈਕ ਜਿਵੇਂ ਕਿ RRSP ਆ, ਉਹਦੇ ਵਿੱਚ ਆਪਾਂ ਕੰਟਰੀਬਿਊਟ ਕਰਕੇ ਮਨੀ ਨੂੰ ਪੁਸ਼ ਕਰ ਸਕਦੇ ਹਾਂ ਲੇਟਰ ਸਟੇਜ ਦੇ ਵਿੱਚ, ਜਦੋਂ ਕਿ ਆਪਾਂ ਕੰਮ ਕਰ ਰਹੇ ਹਾਂ। ਹਾਂਜੀ, ਜਿਵੇਂ ਆਪਾਂ ਪਿੱਛੇ ਗੱਲ ਕੀਤੀ ਆ ਕਿ ਜਿਹੜੀਆਂ ਪੈਨਸ਼ਨ ਸਰਕਾਰ ਵੱਲੋਂ ਮਿਲਦੀਆਂ ਨੇ ਉਹ ਨਹੀਂ ਪੂਰਾ ਪਾ ਰਹੀਆਂ। ਅੱਜ ਕੱਲ੍ਹ ਜਿਹੜੇ ਸਟੈਟ ਦੱਸ ਰਹੇ ਨੇ ਲੋਕਾਂ ਦਾ ਕਿ ਉਹ ਲੇਟਰ ਸਟੇਜ ਦੇ ਵਿੱਚ ਵੀ ਕੰਮ ਕਰ ਰਹੇ ਨੇ।
ਕਿਉਂਕਿ ਇੰਡੀਆ ਜਾਂ ਪਿੱਛੇ ਆਪਣੇ ਜਿੱਥੋਂ ਵੀ ਕੋਈ ਬੰਦਾ ਆਉਂਦਾ, ਉੱਥੇ ਦੀ ਜਿਹੜੀ ਇਕੋਨਮੀਜ਼ ਨੂੰ ਇਸ ਤਰੀਕੇ ਦੀਆਂ ਨੇ ਕਿ ਇੱਕ ਐਸੈਟ ਬਿਲਡ ਹੋਈ ਹੁੰਦੀ ਆ ਜਿਹੜੀ ਕਿ ਲੋਕਾਂ ਨੂੰ ਪੈਸੇ ਦੇ ਰਹੀ ਹੁੰਦੀ ਆ। ਫੋਰ ਐਗਜ਼ਾਮਪਲ, ਜਿਹੜੇ ਆਪਣੇ ਦਾਦੇ ਨੇ, ਉਹਨਾਂ ਨੇ ਜ਼ਮੀਨ ਬਣਾਈ, ਉਹ ਉਹਨਾਂ ਨੂੰ ਪੈਸੇ ਦੇ ਰਹੀ ਆ। ਬਟ ਜਿਹੜੀ ਇਹ ਦੇਸ਼ ਆ, ਇਹਦੇ ਵਿੱਚ ਉਸ ਤਰੀਕੇ ਦੇ ਜਿਹੜੇ ਬਿਜ਼ਨਸ ਨੇ ਉਹ ਹਰੇਕ ਬੰਦਾ ਨਹੀਂ ਬਣਾ ਸਕਦਾ। ਜ਼ਿਆਦਾਤਰ ਬੰਦੇ ਜੋਬ ਬੇਸਡ ਨੇ। ਜਦੋਂ ਕੰਮ ਛੱਡਦੇ ਤਾਂ ਉਹਨਾਂ ਦੀ ਇਨਕਮ ਆਉਣੀ ਬੰਦ ਹੋ ਜਾਂਦੀ ਆ। ਉਦੋਂ ਤੱਕ ਉਹਨਾਂ ਨੇ ਕੋਈ ਇਹੋ ਜਿਹੀ ਐਸੈਟ ਬਣਾਈ ਨਹੀਂ ਹੁੰਦੀ ਮੈਜੋਰਿਟੀ ਨੇ ਕਿ ਜਿਹੜੀ ਉਹਨਾਂ ਨੂੰ ਲੇਟਰ ਸਟੇਜ ਦੇ ਵਿੱਚ ਇੱਕ ਇਨਕਮ ਦੇਈ ਜਾਵੇ। ਤੇ ਜਿਹੜੇ ਗੌਰਮੈਂਟ ਨੇ ਪਲਾਨ ਬਣਾਏ ਸੀ OAS ਤੇ CPP ਵਰਗੇ, ਉਹ ਬਹੁਤ ਬੇਸਿਕ ਨੈਸੈਸਿਟੀਆਂ ਨੂੰ ਕਵਰ ਕਰਦੇ ਨੇ। ਸੋ ਇਸ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੀ RRSP ਆ, ਉਹਦੀ ਇੰਟਰੋਡਕਸ਼ਨ ਹੁੰਦੀ ਆ 1957 ਦੇ ਵਿੱਚ। ਵਰਲਡ ਵਾਰ ਸੈਕੰਡ ਤੋਂ ਬਾਅਦ ਜਿਹੜੀ ਐਕਸਪੈਕਟੈਂਸੀ ਆ ਲਾਈਫ ਦੀ, ਉਹ ਇਨਕਰੀਜ਼ ਹੋ ਗਈ, ਬੰਦੇ ਜ਼ਿਆਦਾ ਜਿਉਣ ਲੱਗ ਗਏ। ਤੇ ਜਿਹੜੀ ਉਹਨਾਂ ਨੇ ਸੇਵਿੰਗ ਮਾੜੀ ਮੋਟੀ ਆਪਣੀ ਥਰੂ ਆਊਟ ਲਾਈਫ ਕੀਤੀ ਹੁੰਦੀ ਸੀ ਜਾਂ ਜਿਹੜੇ ਗੌਰਮੈਂਟ ਵੱਲੋਂ ਸਪਲੀਮੈਂਟ ਮਿਲਦੇ ਆ, ਉਹਨਾਂ ਨੂੰ ਵਰਤ ਕੇ ਉਹ ਜਿਹੜੀ ਪਿਛਲੀ ਸਟੇਜ ਆ ਉਹਦੇ ਵਿੱਚ ਉਹ ਸਟਰਗਲ ਕਰਦੇ ਸੀ। ਸੋ ਜਿਹੜਾ ਸਟਰਗਲ ਆ ਉਹ ਲੋਕ ਨਾ ਕਰਨ, ਉਹਦੇ ਲਈ RRSP ਦੀ ਇੰਟਰੋਡਕਸ਼ਨ ਹੁੰਦੀ ਆ। RRSP ਆ ਜਿਹੜੀ, ਇਹ ਜੇ ਕੋਈ ਬੰਦਾ ਕੰਮ ਕਰਦਾ, ਜੇ ਕੋਈ ਸੈਲਫ ਇੰਪਲੋਇਡ ਆ, ਇਹ ਦੋਵਾਂ ਦੇ ਲਈ ਆ। ਇਹਦੇ ਵਿੱਚ ਕੀ ਆ, ਬੰਦਾ ਜਿਹੜੇ ਜਿਹੜੇ ਸਾਲਾਂ ਦੇ ਵਿੱਚ ਕੰਮ ਕਰਦਾ ਉਦੋਂ ਕੰਟਰੀਬਿਊਟ ਕਰ ਸਕਦਾ ਤੇ ਉਹਨਾਂ ਸਾਲਾਂ ਦੇ ਵਿੱਚ ਉਹ ਟੈਕਸ ਦੀ ਡੈਫਰ ਕਰ ਸਕਦਾ। ਉਹ ਸਾਲ ਤੋਂ ਟੈਕਸ ਨਹੀਂ ਭਰੂਗਾ, ਜਦੋਂ ਇਹ ਚੋਂ ਵਿਡਰਾਅ ਕਰਾਊਗਾ ਉਹ ਭਰੂਗਾ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ RRSP matter ਹੀ ਕਿਉਂ ਕਰਦੀ ਆ, ਸੋ ਉਹਦੇ ਕਈ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਜਿਹੜੀ ਇਨਫਲੇਸ਼ਨ ਆ ਉਹ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ ਕਿ ਜਿਹੜੇ ਸੇਵਿੰਗ ਪਲੱਸ ਹੋਰ ਪੈਨਸ਼ਨਸ ਨੇ ਉਹ ਖਰਚਾ ਨਹੀਂ ਪੂਰਾ ਕਰਦੀਆਂ। ਇਸ ਲਈ ਤੁਹਾਡੇ ਕੋਲ RRSP ਵਰਗਾ ਅਕਾਊਂਟ ਤੇ ਉਹਦੇ ਵਿੱਚ ਕੁਛ ਨਾ ਕੁਛ ਕੰਟਰੀਬਿਊਟ ਕੀਤਾ ਹੋਵੇ ਜਿਹੜਾ ਤੁਹਾਨੂੰ ਸਪੋਰਟ ਕਰੇ, ਇਹ ਕਾਰਨ ਆ ਸਭ ਤੋਂ ਵੱਡਾ। ਇਹ ਤੋਂ ਬਿਨਾਂ ਜਿਹੜੀ ਅਰਲੀ ਸਟੇਜ ਵੀ ਆ, ਉਹਦੇ ਵਿੱਚ ਤੁਹਾਡਾ ਇੱਕ ਡਿਸਿਪਲਿਨ ਬਣਿਆ ਰਹੇ, ਤੁਸੀਂ ਕੰਟਰੀਬਿਊਟ ਕਰੋਗੇ, ਉਹ ਜਿਹੜੀ ਕੰਟਰੀਬਿਊਸ਼ਨ ਆ ਉਹ ਇਨਕਰੀਜ਼ ਹੋਊ, ਕੰਪਾਊਂਡ ਹੋਊ, ਤੁਹਾਡੀ ਮਨੀ ਦੀ ਵੈਲਿਊ ਵੀ ਇਨਕਰੀਜ਼ ਹੋਊ। ਸੋ ਜਿਹੜੀਆਂ ਉਹ ਚੀਜ਼ਾਂ ਨੇ, ਉਹ ਇੱਕ ਪਾਸੇ ਉਹ ਤੁਹਾਨੂੰ ਬੈਨੀਫਿਟ ਕਰ ਰਹੀਆਂ ਨੇ ਤੇ ਤੁਹਾਨੂੰ ਇੱਕ ਡਿਸਿਪਲਿਨ ਦੇ ਵਿੱਚ ਲੈ ਕੇ ਆ ਰਹੀਆਂ ਨੇ, ਤੁਸੀਂ ਮਨੀ ਮੈਨੇਜ ਕਰਦੇ ਹੋ। ਮੇਨਲੀ ਪ੍ਰਾਇਮਰਲੀ ਇਹ ਆ ਕਿ ਤੁਸੀਂ ਲੇਟਰ ਸਟੇਜ ਦੇ ਵਿੱਚ ਆਪਣਾ ਪੈਸਾ ਇਕੱਠਾ ਕਰ ਰਹੇ ਹੋ ਜਿਹੜਾ ਕਿ ਤੁਹਾਨੂੰ ਹੈਲਪ ਕਰੂਗਾ। ਹੁਣ ਹੈਗਾ ਕਿ RRSP ਦਾ ਜਿਹੜਾ ਅਕਾਊਂਟ ਆ, ਇਹਦਾ ਜਿਹੜਾ ਮੇਨ ਸਟਰਕਚਰ ਆ ਉਹ ਕੀ ਆ। ਇਹਦੇ ਵਿੱਚ ਇਹ ਆ ਕਿ ਤੁਸੀਂ ਜਿਹੜਾ ਤੁਹਾਡਾ ਪਿਛਲੇ ਸਾਲ ਦੀ 18% ਇਨਕਮ ਦਾ ਤੁਸੀਂ ਇਹਦੇ ਵਿੱਚ ਕੰਟਰੀਬਿਊਟ ਕਰ ਸਕਦੇ ਹੋ। ਜਿੰਨੀ ਤੁਹਾਡੀ ਇਨਕਮ ਪਿਛਲੇ ਸਾਲ ਸੀਗੀ, ਉਹਦਾ 18% ਤੁਹਾਡਾ ਜਿਹੜਾ ਰੂਮ ਆ। ਸੋ ਜਿਹੜਾ CRA ਆ, ਉਹ ਤੁਹਾਡਾ ਇੱਕ ਰੂਮ ਬਣਾ ਕੇ ਰੱਖਦਾ ਜਿਹੜਾ ਕਿ ਹਰੇਕ ਸਾਲ ਜੁੜਦਾ ਰਹਿੰਦਾ। ਤੁਸੀਂ CRA ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡਾ RRSP ਦਾ ਕਿੰਨਾ ਰੂਮ ਆ। ਸੋ ਉਸ ਰੂਮ ਦੇ ਅਕੋਰਡਿੰਗ ਤੁਸੀਂ ਆਪਣੀ ਕੰਟਰੀਬਿਊਸ਼ਨ ਕਰ ਸਕਦੇ ਹੋ। ਜਿਹੜੇ ਸਾਲ ਕੰਟਰੀਬਿਊਸ਼ਨ ਕੀਤੀ ਆ, ਉਹ ਸਾਲ ਤੁਸੀਂ ਆਪਣੇ ਟੈਕਸ ਦੇ ਵਿੱਚ ਉਹ ਚੀਜ਼ ਨੂੰ ਸ਼ੋਅ ਕਰਕੇ ਆਪਣੀ ਇਨਕਮ ਨੂੰ ਲੋ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਜੇ ਕਿਸੇ ਨੇ 2025 ਦੇ ਵਿੱਚ 5000 ਕੰਟਰੀਬਿਊਟ ਕੀਤਾ RRSP ਦੇ ਵਿੱਚ, ਤਾਂ ਜਦੋਂ ਆਪਣਾ ਟੈਕਸ ਫਾਈਲ ਕਰੂਗਾ, ਜੇ ਉਹਦੀ ਇਨਕਮ 80,000 ਸੀ ਤਾਂ ਉਹ 75,000 ਦੇ ਉੱਤੇ ਟੈਕਸ ਲੱਗੂਗਾ ਤੇ ਉਹ 5000 ਆ ਜਿਹੜਾ ਉਹਦਾ ਜਿੱਥੇ ਉਹਨੇ ਇਨਵੈਸਟ ਕੀਤਾ ਉਹ ਗਰੋ ਹੋਣ ਲੱਗ ਗਿਆ, ਜਿਹੜਾ ਕਿ ਉਹਨੂੰ ਲੇਟਰ ਸਟੇਜ ਦੇ ਵਿੱਚ ਜਾ ਕੇ ਕੰਮ ਆਊਗਾ। RRSP ਇੱਕ ਅਕਾਊਂਟ ਆ, ਇੱਕ ਡੋਰ ਆ, ਉਹਦੇ ਵਿੱਚ ਗਾਹਾਂ ਮਨੀ ਇਨਵੈਸਟ ਕਿੱਥੇ ਕਰ ਸਕਦੇ ਆ ਉਹ ਡਿਪੈਂਡ ਕਰਦਾ ਕਿ ਤੁਹਾਡੀ ਏਜ ਕੀ ਆ, ਤੁਹਾਡੀਆਂ ਰਿਕੁਆਇਰਮੈਂਟਸ ਕੀ ਨੇ, ਹੈ ਨਾ, ਤੁਹਾਡੀ ਪ੍ਰਾਇਓਰਿਟੀ ਕੀ ਆ। ਜੇ ਕੋਈ ਲੇਟਰ ਸਟੇਜ ਦੇ ਵਿੱਚ ਆ, ਉਹਦੀ ਉਮਰ ਕਾਫੀ ਆ ਤੇ ਉਹ ਰਿਟਾਇਰਮੈਂਟ ਦੇ ਨੇੜੇ ਆ, ਤਾਂ ਉਹ ਐਕੁਇਟੀ ਵਰਗੀ, ਬੌਂਡ ਵਰਗੀਆਂ ਚੀਜ਼ਾਂ ਦੇ ਵਿੱਚ ਨਹੀਂ ਜਾ ਸਕਦਾ ਕਿਉਂਕਿ ਉਹਨਾਂ 'ਚ ਹਾਈ ਫਲਕਚੁਏਸ਼ਨਸ ਹੁੰਦੀਆਂ ਨੇ, ਉਹਨੂੰ ਪੈਸਾ ਇਮੀਡੀਏਟ ਚਾਹੀਦਾ, ਤਾਂ GIC ਵਰਗੇ ਜਿਹੜੇ ਸੇਫ ਤਰੀਕੇ ਨੇ ਉਹਨਾਂ ਵੱਲ ਜਾ ਸਕਦਾ। ਜੇ ਕੋਈ ਅਰਲੀ ਆ, ਅਰਲੀ 20s ਦੇ ਵਿੱਚ, ਅਰਲੀ 30s ਦੇ ਵਿੱਚ ਆ, ਤਾਂ ਉਹਦੇ ਕੋਲ ਹਜੇ ਬਹੁਤ ਸਾਲ ਪਏ ਨੇ, ਤਾਂ ਉਹ ਅਗਰੈਸਿਵਲੀ ETFs, bonds, ਇਹਨਾਂ ਦੇ ਵਿੱਚ ਇਨਵੈਸਟ ਕਰ ਸਕਦਾ, ਕਿਉਂਕਿ ਲੌਂਗ ਟਰਮ ਉਹਨੂੰ ਇੱਕ ਵਧੀਆ ਗਰੋਥ ਵੀ ਦੇਣਗੇ ਤੇ ਨਾਲ ਦੀ ਨਾਲ ਜਿਹੜਾ ਇੱਕ ਟੈਕਸ ਡੈਫਰ ਦਾ ਬੈਨੀਫਿਟ ਆ, ਉਹ ਤਾਂ ਦੇ ਹੀ ਰਿਹਾ। ਸੋ ਹੁਣ ਗੱਲ ਆਉਂਦੀ ਹੈ ਕਿ ਵਿਡਰਾਅਲ ਦੀ, ਕਿ ਕੀ ਆਪਾਂ ਜਿਹੜਾ RRSP ਦੇ ਵਿੱਚ ਅਮਾਊਂਟ ਆ ਜਿਹੜੀ ਉਹ ਇਨਵੈਸਟ ਕੀਤੀ, ਆਪਾਂ ਨੂੰ 65 ਤੇ ਜਾ ਕੇ ਇਨਵੈਸਟ ਕਰ ਸਕਦੇ ਹਾਂ? ਤੇ ਇਹਦਾ ਜਵਾਬ ਆ ਕਿ ਨਹੀਂ, ਜਦੋਂ ਮਰਜ਼ੀ ਉਹਨੂੰ ਵਿਡਰਾਅ ਕਰ ਲਓ। ਪਰ ਖਿਆਲ ਰੱਖਣ ਵਾਲੀ ਗੱਲ ਇਹ ਹੈ ਕਿ ਜਦੋਂ ਵੀ ਆਪਾਂ ਵਿਡਰਾਅ ਕਰਦੇ ਹਾਂ, ਜਿੰਨੀ ਵੀ ਵਿਡਰਾਅ ਕੀਤੀ ਹੈ ਤਾਂ ਉਹ ਆਪਣੀ ਇਨਕਮ ਦੇ ਵਿੱਚ ਐਡ ਹੋ ਜਾਣੀ ਹੈ, ਤਾਂ ਉਹ ਸਾਲ ਆਪਾਂ ਅਰਨਡ ਇਨਕਮ ਪਲੱਸ ਜਿੰਨੀ ਵਿਡਰਾਅਲ ਆ, ਇਹਦੇ ਉੱਤੇ ਕੰਬਾਈਨ ਟੈਕਸ ਦੇਵਾਂਗੇ। ਸੋ ਬੇਸਿਕਲੀ ਜਿਹੜਾ RRSP ਆ, ਟੈਕਸ ਨੂੰ ਡਿਡਕਟ ਕਰਨ ਦਾ ਮੈਥਡ ਨਹੀਂ, ਟੈਕਸ ਨੂੰ ਡੈਫਰ ਕਰਨ ਦਾ ਮੈਥਡ ਆ। ਸੋ ਜਦੋਂ ਗੱਲ ਆਉਂਦੀ ਹੈ ਵਿਡਰਾਅਲ ਦੀ, ਹਨਾ, ਵੀ RRSP ਨੂੰ ਆਪਾਂ ਕਿਹੜੇ ਕਿਹੜੇ ਸਾਲਾਂ ਦੇ ਵਿੱਚ ਵਿਡਰਾਅ ਕਰ ਸਕਦੇ ਹਾਂ, ਤਾਂ ਇਹਦੇ ਵਿੱਚ ਇਹੀ ਹੈ ਕਿ ਜਦੋਂ ਮਰਜ਼ੀ ਵਿਡਰਾਅ ਕਰੋ। ਪਰ ਖਿਆਲ ਰੱਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਜਿਹੜੇ ਸਾਲ ਵਿਡਰਾਅ ਕੀਤਾ, ਉਹ ਸਾਲ ਆਪਣੀ ਐਨੂਅਲ ਇਨਕਮ ਪਲੱਸ ਵਿਡਰਾਅਲ, ਇਹ ਜੁਆਇੰਟ ਦੇ ਉੱਤੇ ਟੈਕਸ ਲੱਗੂਗਾ। ਸੋ ਬੈਨੀਫਿਟ ਇਹਦੇ ਵਿੱਚ ਆ ਕਿ ਜਿਹੜੇ ਜਿਹੜੇ ਸਾਲ ਵਿਡਰਾਅ ਕਰਨਾ ਵੀ ਹੈ ਤਾਂ ਉਹ ਸਾਲ ਤੁਹਾਡੀ ਇਨਕਮ ਲੋ ਹੋਵੇ। ਆਈਡਲੀ ਇਹ ਹੈ ਕਿ 65 ਤੋਂ ਬਾਅਦ ਜਦੋਂ ਤੁਸੀਂ ਕੰਮ ਛੱਡਤਾ, ਤੁਹਾਡੀ ਇਨਕਮ ਉਹਨੂੰ ਹਟ ਗਈ, ਉਹ ਸਾਲ ਤੁਹਾਡੀ ਆਟੋਮੈਟਿਕਲੀ ਬਰੈਕਟ ਲੋ ਚਲੇ ਜਾਣੀ ਆ, ਤਾਂ ਉਹ ਸਾਲਾਂ ਦੇ ਵਿੱਚ ਕਰੋ, ਹਨਾ। ਜੇ ਉਹ ਸਾਲਾਂ ਦੇ ਵਿੱਚ ਵੀ ਨਹੀਂ ਕਰ ਰਹੇ ਤਾਂ 71 ਸਾਲ ਦੀ ਉਮਰ ਦੇ ਵਿੱਚ ਜਾ ਕੇ ਤੁਹਾਨੂੰ ਇਹ ਰਿਫ ਦੇ ਵਿੱਚ ਕਨਵਰਟ ਕਰਨੀ ਪੈਣੀ ਆ, ਜਿਹੜੀ ਕਿ ਤੁਹਾਨੂੰ ਐਜ਼ ਆ ਇਨਕਮ ਤੁਹਾਨੂੰ ਐਨੂਇਟੀ ਦੇ ਰੂਪ ਦੇ ਵਿੱਚ। ਇਹਨਾਂ ਤੋਂ ਬਿਨਾਂ ਹੋਰ ਆਪਾਂ ਕਿੱਥੇ ਕਿੱਥੇ ਵਿਡਰਾਅ ਕਰ ਸਕਦੇ ਹਾਂ? ਹੋਮ ਬਾਇਰਸ ਪਲਾਨ ਆ, ਜਦੋਂ ਤੁਸੀਂ ਕਿਸੇ ਘਰ ਲੈਣਾ ਤਾਂ ਜਿੰਨੀ ਵੀ ਕੰਟਰੀਬਿਊਟ ਕੀਤੀ ਹੈ, ਤੁਸੀਂ ਉਹਨੂੰ ਮੈਕਸੀਮਮ 35,000 ਤੱਕ ਉਹਦੇ ਵਿੱਚੋਂ ਵਿਡਰਾਅ ਕਰ ਸਕਦੇ ਹੋ। ਬਟ ਉਹ ਜਿਹੜਾ ਵਿਡਰਾਅ ਕੀਤਾ, ਉਹ ਤੁਹਾਨੂੰ ਰੀਪੇ ਕਰਨਾ ਪਊਗਾ ਜੇ ਤੁਸੀਂ ਉਹਦੇ ਉੱਤੇ ਟੈਕਸ ਨਹੀਂ ਦੇਣਾ। ਜੇ ਤੁਸੀਂ ਉਹਦੇ ਵਿੱਚ ਵਿਡਰਾਅ ਕਰ ਲਿਆ ਤੇ ਰੀਪੇ ਨਹੀਂ ਕਰਦੇ, ਤਾਂ ਫਿਰ ਉਹ ਜਿਹੜੀ ਇਨਕਮ ਆ ਤੁਹਾਡੀ, ਉਹ ਇਨਕਮ ਟੈਕਸੇਬਲ ਹੋਊਗੀ। ਸੋ ਹੁਣ ਗੱਲ ਆਉਂਦੀ ਹੈ ਕਿ RRSP ਕਿਹਨੂੰ ਕਿਹਨੂੰ ਵਰਤਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਹਾਈ ਅਰਨਰ ਨੇ, ਉਹ ਆਪਣੀ ਇਨਕਮ ਟੈਕਸ ਬਰੈਕਟ ਨੂੰ ਲੋ ਕਰਨ ਦੇ ਲਈ ਇਹਦੇ 'ਚ ਕੰਟਰੀਬਿਊਟ ਕਰ ਸਕਦੇ ਆ, ਜਿਹੜੀ ਕਿ ਲੇਟਰ ਸਟੇਜ ਦੇ ਵਿੱਚ ਗਰੋ ਵੀ ਕਰੂ ਤੇ ਤੁਹਾਨੂੰ ਅੱਜ ਖੜ੍ਹੇ ਪੈਰ ਤੁਹਾਨੂੰ ਉਹ ਟੈਕਸ ਨੂੰ ਡੈਫਰ ਵੀ ਕਰ ਰਹੀ ਹੈ। ਦੂਜਾ, ਜਿਹੜੇ ਸੈਲਫ ਇੰਪਲੋਇਡ ਨੇ, ਉਹ ਦੋਵੇਂ ਪਾਰਟ ਆਪਣੇ ਕੰਟਰੀਬਿਊਟ ਕਰਦੇ ਆ ਤਾਂ ਕਿ ਜਿਹੜੀ ਇੱਕ ਲੇਟਰ ਸਟੇਜ ਦੇ ਵਿੱਚ ਉਹ ਐਲੀਜੀਬਲ ਹੋ ਜਾਣ CPP ਲਈ। ਤੀਜਾ, ਜਿਹੜਾ EMPLOYEE ਆ, ਉਹ ਇਹਨੂੰ ਕੰਟਰੀਬਿਊਟ ਕਰਦਾ ਕਿ ਜਿਹੜਾ EMPLOYER ਆ ਉਹਦੇ ਨਾਲ, ਹਨਾ, ਉਹ ਓਨਾ ਕੰਟਰੀਬਿਊਟ ਕਰਦਾ ਰਹੇ। ਬਾਕੀ ਜਿਹੜੇ ਯੰਗ ਪ੍ਰੋਫੈਸ਼ਨਲਸ ਨੇ, ਜਿਨ੍ਹਾਂ ਦੀ ਇਹ ਹਾਈ ਇਨਕਮ ਆ, ਉਹ ਇਹਨੂੰ ਯੂਜ਼ ਕਰਕੇ ਆਪਣੀ ਕਰੰਟ ਇਨਕਮ ਟੈਕਸ ਬਰੈਕਟ ਨੂੰ ਲੋ ਕਰ ਸਕਦੇ ਆ ਤੇ ਉਸ ਪੈਸੇ ਨੂੰ ਪੁਸ਼ ਕਰ ਸਕਦੇ ਆ ਲੇਟਰ ਸਟੇਜ ਦੇ ਵਿੱਚ, ਜਿੱਥੇ ਜਾ ਕੇ ਇਨਕਮ ਆਟੋਮੈਟਿਕਲੀ ਲੋ ਹੋਣੀ ਆ ਤੇ ਉੱਥੇ ਇਹਨੂੰ ਇਹ ਬੈਲੈਂਸ ਕਰ ਸਕਣਗੇ ਉਹ ਸਾਲਾਂ 'ਚ ਵਿਡਰਾਅ ਕਰਕੇ ਤੇ ਨਾਲੇ ਇਨਕਮ ਸਪੋਰਟ ਦੇ ਵਜੋਂ ਵਰਤ ਲੈਣਗੇ। ਸੋ ਬੇਸਿਕਲੀ ਜਿਹੜੀ RRSP ਆ, ਇਹ ਟੈਕਸ ਡਿਡਕਟ ਕਰਨ ਦਾ ਨਹੀਂ, ਇਹ ਟੈਕਸ ਡੈਫਰ ਕਰਨ ਦਾ ਤਰੀਕਾ। ਜਦੋਂ ਆਪਾਂ ਕੰਮ ਕਰਦੇ ਹਾਂ, ਆਪਣੀ ਇਨਕਮ ਹਾਈ ਆ, ਉਹ ਸਾਲਾਂ ਦੇ ਵਿੱਚੋਂ ਕੁਛ ਮਨੀ ਬਚਾ ਕੇ ਇਹਦੇ ਵਿੱਚ ਰੱਖ ਕੇ ਉਸ ਮਨੀ ਨੂੰ ਪੁਸ਼ ਕਰ ਦੇਣਾ ਲੇਟਰ ਸਟੇਜ ਦੇ ਵਿੱਚ, ਜਦੋਂ ਆਪਣੀ ਇਨਕਮ ਆਟੋਮੈਟਿਕਲੀ ਲੋ ਆਉਣੀ ਆ ਤੇ ਉਦੋਂ ਆਪਾਂ ਨੂੰ ਇਹ ਸਪੋਰਟ ਕਰ ਸਕਦੀ। ਸੋ ਇਹਦੇ ਵੱਲ ਵੱਧ ਧਿਆਨ ਆਪਾਂ ਨੂੰ ਦੇਣਾ ਚਾਹੀਦਾ। ਜਿੰਨੇ ਵੀ ਰਜਿਸਟਰਡ ਅਕਾਊਂਟਸ ਨੇ, ਉਹਨਾਂ ਵੱਲ ਆਪਾਂ ਨੂੰ ਵੱਧ ਤੋਂ ਵੱਧ ਅਵੇਅਰ ਹੋਣਾ ਚਾਹੀਦਾ ਤੇ ਉਹਨਾਂ ਨੂੰ ਵਰਤਣਾ ਚਾਹੀਦਾ ਇੱਕ ਵਧੀਆ ਫਾਈਨੈਂਸ਼ੀਅਲ ਫਾਊਂਡੇਸ਼ਨ ਦੇ ਲਈ। ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ।